ਆ ਜੀ ਅਸੀਂ ਸਾਡੇ ਸਕੂਲ RS Khalsa high school Jaspalon ਦੇ ਵਿੱਚ ਅਸੀਂ ਇੱਥੇ ਜਿਹੜਾ ਕੂੜਾ ਕਰਕਟ ਹੁੰਦਾ ਇੱਕ ਜਗ੍ਹਾ ਤੇ ਸੁੱਟੀ ਜਾਂਦੇ ਹਾਂ ਤੇ ਉਹਦਾ ਦੇਖੋ ਜਿੰਨੇ ਹੈਗੇ ਨੇ ਸੁੱਟੀ ਜਾਂਦੇ, ਤੇ ਉਸ ਤੋਂ ਬਾਅਦ ਉਹਦੇ ਵਿੱਚੋਂ ਖਾਦ ਬਣਦੀ ਹੈ। ਆਹ ਦੇਖੋ ਖਾਦ ਜਿਹੜੀ ਅਸੀਂ ਇਹ ਜਾ ਕੇ ਅਸੀਂ ਜਿਹੜੇ ਆਪਣਾ ਲਾਏ ਹੋਏ ਨੇ ਸਬਜ਼ੀਆਂ ਸੁਬਜ਼ੀਆਂ, ਫਲ ਫਰੂਟ, ਉਹਨਾਂ ਵਿੱਚ ਪਾਉਂਦੇ ਆ। ਦੇਖੋ ਕਿੰਨੀ ਉਹ ਕਾਲੀ ਆ ਇਹਨਾਂ ਨਾਲ। ਆਹ ਦੇਖੋ ਖਾਦ ਅਸੀਂ ਪੂਰੀ ਸਾਡੀ ਇਹਦੇ ਵਿੱਚ ਅਸੀਂ ਪਾ ਦੇਣੇ ਜਿਹੜੀਆਂ ਸਬਜ਼ੀਆਂ ਸਾਡੀਆਂ ਲੱਗੀਆਂ। ਇਹ ਜਿਹੜੀਆਂ ਅਸੀਂ ਸਬਜ਼ੀਆਂ ਨੇ ਉਹਨਾਂ ਵਿੱਚ ਦੇਖੋ ਇਹ ਖਾਦ ਅਸੀਂ ਆਹ ਪੂਰੀ ਇਹ ਵਿੱਚ ਪਾਤੀ, ਰਲਾ ਦੇਣੀ ਹੈ। ਨਾਲ ਤਾਂ ਇਹ ਨਾ ਪ੍ਰਦੂਸ਼ਣ ਆਪਣਾ ਜਿਹੜਾ ਹੁੰਦਾ ਉਹ ਬਚਤ ਹੋ ਜਾਂਦੀ ਹੈ ਤੇ ਨਾਲੇ ਖਾਦ ਦਾ ਕੰਮ ਦਿੰਦੀ ਹੈ। ਇੱਥੇ ਸਬਜ਼ੀਆਂ ਸਾਡੇ ਮੁੰਡੇ ਮੀਲੇ ਤਿਆਰ ਹੋ ਜਾਂਦੀਆਂ ਨੇ, ਫੁੱਲਾਂ ਵਾਲੇ ਹੁੰਦੇ ਨੇ, ਅਸੀਂ ਫੁੱਲਾਂ ਵਾਲੇ ਵੀ ਪਾ ਦਿੰਦੇ ਹਾਂ। ਦੇਖੋ।